ਹੇਠ ਲਿਖੇ ਵਾਕਾਂ ਦੀ ਲਿੰਗ ਬਦਲੀ ਕਰੋ। ਜਿਵੇਂ ਰਾਜੇ ਨੇ ਦਾਸ ਨੂੰ ਇਨਾਮ ਦਿੱਤਾ। ਰਾਣੀ ਨੇ ਦਾਸੀ ਨੂੰ ਇਨਾਮ ਦਿੱਤਾ। ਮੈਂ ਮੋਰ ਨੂੰ ਨੱਚਦਾ ਵੇਖਿਆ। ਮੋਰ ਦਾ ਲਿੰਗ ਬਦਲੋ ਕੀ ਹੋ ਜਾਏਗਾ? ਮੋਰਨੀ। ਮੈਂ ਮੋਰਨੀ ਨੂੰ ਨੱਚਦੀ ਵੇਖਿਆ। ਪੰਜਾਬੀ ਭੰਗੜਾ ਪਾਉਂਦੇ ਹਨ। ਪੰਜਾਬੀ ਦਾ ਲਿੰਗ ਬਦਲੋ ਪੰਜਾਬਣ। ਪੰਜਾਬਣ ਭੰਗੜਾ ਪਾਉਂਦੀ ਹੈ। ਰੇਤ ਤੇ ਊਂਠ ਤੇਜ਼ ਦੌੜਦਾ ਹੈ। ਰੇਤ ਤੇ ਊਂਠ, ਊਂਠ ਦਾ ਲਿੰਗ ਬਦਲੋ ਊਂਠਣੀ। ਰੇਤ ਤੇ ਊਂਠਣੀ ਤੇਜ਼ ਦੌੜਦੀ ਹੈ। ਪਿਤਾ ਨੇ ਪੁੱਤਰ ਨੂੰ ਪਿਆਰ ਕੀਤਾ। ਪਿਤਾ ਦਾ ਲਿੰਗ ਬਦਲੋ ਮਾਤਾ। ਮਾਤਾ ਨੇ ਪੁੱਤਰ ਦਾ ਪੁੱਤਰੀ। ਮਾਤਾ ਨੇ ਪੁੱਤਰੀ ਨੂੰ ਪਿਆਰ ਕੀਤਾ। ਸੇਠ ਨੇ ਮੰਗਤੇ ਨੂੰ ਪੈਸੇ ਦਿੱਤੇ। ਸੇਠ ਦਾ ਲਿੰਗ ਬਦਲੋ ਸੇਠਾਣੀ। ਸੇਠਾਣੀ ਨੇ ਮੰਗਤੇ ਨੂੰ ਪੈਸੇ ਦਿੱਤੇ। ਅਸੀਂ ਕਾਲੀ ਬਿੱਲੀ ਵੇਖੀ। ਅਸੀਂ ਕਾਲਾ ਬਿੱਲਾ ਵੇਖਿਆ। ਕੁੱਤੀ ਨੇ ਬੱਚੇ ਨੂੰ ਵੱਢਿਆ। ਕੁੱਤੇ ਨੇ ਬੱਚੇ ਨੂੰ ਵੱਢਿਆ। ਕਿਰਲੀ ਦੀਵਾਰ ਤੇ ਚੜ੍ਹ ਗਈ। ਹੁਣ ਕਿਰਲੀ ਦਾ ਲਿੰਗ ਬਦਲੋ ਕੀ ਹੋਏਗਾ? ਕਿਰਲਾ। ਕਿਰਲਾ ਦੀਵਾਰ ਤੇ ਚੜ੍ਹ ਗਿਆ। ਵੀਡੀਓ ਅੱਛੀ ਲੱਗੇ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ।